ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ, ਇੱਧਰ ਆਪਾਂ ਬਣਾਉਣ ਲੱਗੇ ਸੀਗੀ, ਕੰਮ ਕਰਨ ਲੱਗੇ ਸੀ ਜੀ ਘਰ ਦਾ, ਰਸੋਈ ਸਾਫ਼ ਕਰਨ ਲੱਗੇ ਸੀ। ਸਵੇਰ ਦੇ ਕੰਮਾਂ ਤੋਂ ਫ੍ਰੀ ਹੋ ਕੇ ਮੈਂ ਕਿਹਾ ਚਲੋ ਤੁਹਾਡੇ ਨਾਲ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਬਾਕੀ ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਸਾਰਾ thank you. ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ, ਠੀਕ ਹੈ ਜੀ। ਅੱਜ ਦਾ ਵੀਡੀਓ ਮੇਰਾ ਜਿਹੜਾ ਹੈਗਾ ਨਾ ਜੀ, ਆਪਾਂ ਬਣਾਵਾਂਗੇ ਅੱਜ ਪਿਆਜ਼ਾਂ ਦਾ ਅਚਾਰ ਬਣਾਉਂਦੇ ਹੁੰਦੇ ਆ ਨਾ, ਪਿਆਜ਼ਾਂ ਦੇ ਵਿੱਚ ਚਾਹੇ ਤੁਸੀਂ ਜੋ ਵੀ ਪਾਣਾ ਹੋਵੇ ਪਾ ਸਕਦੇ ਹੋ। ਤੇ ਮੈਂ ਤੁਹਾਨੂੰ ਪਿਆਜ਼ ਦਾ ਅਚਾਰ ਜਿਹੜਾ ਬਹੁਤ, ਜਿਹੜੇ ਪਿਆਜ਼ਾਂ ਦੇ ਸ਼ੌਕੀਨ ਹੈ ਨਾ, ਤੇ ਉਹ ਇਹ ਵਾਲਾ ਅਚਾਰ ਜ਼ਰੂਰ ਟਰਾਈ ਕਰਕੇ ਦੇਖਿਓ, ਠੀਕ ਹੈ। ਬਹੁਤ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਦਾ, ਬਣਦਾ ਵੀ ਬਹੁਤ ਜਲਦੀ ਹੈ ਤੇ ਟੇਸਟੀ ਵੀ ਬਹੁਤ ਲੱਗਦਾ ਹੈ। ਔਰ ਪਿਆਜ਼ ਤੇ ਵੈਸੇ ਵੀ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸਾਰੇ ਗੁਣ ਮਤਲਬ ਪਾਏ ਜਾਂਦੇ ਆ ਪਿਆਜ਼ ਦੇ ਵਿੱਚ। ਤੇ ਹਮੇਸ਼ਾ ਆਪਾਂ ਜਿਵੇਂ ਕੋਈ ਦਾਲ ਵਗੈਰਾ ਖਾਈਏ ਹਨਾ, ਤੇ ਜਾਂ ਤਰੀ ਵਾਲੀ ਕੋਈ ਸਬਜ਼ੀ ਬਣਾਉਂਦੇ ਆ ਤੇ ਸਾਨੂੰ ਵਧੀਆ ਲੱਗਦੀ ਹੈ ਇਹਦੇ ਨਾਲ। ਤੇ ਮੈਂ ਕਿਹਾ ਚਲੋ ਅੱਜ ਤੁਹਾਨੂੰ ਇੱਧਰ ਕੰਮ ਕਰਦੇ ਕਰਦੇ ਮੈਂ ਕਿਹਾ ਚਲੋ ਮੇਰੇ ਯਾਦ ਆ ਗਿਆ, ਮੈਂ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਗਾਇਜ਼। ਲਓ ਜੀ, ਇਦਾਂ ਹੀ ਪਿਆਜ਼ ਤੁਸੀਂ ਸਾਫ਼ ਸੁਥਰੇ ਜੇ ਨਾ ਪਿਆਜ਼ ਕੱਟ ਲੈਣੇ ਆ, ਠੀਕ ਹੈ। ਇਹਦੇ ਵਿੱਚੋਂ ਜਿਹੜੇ ਆਹ ਵਾਲੀ ਚੀਜ਼ ਹੁੰਦੀ ਹੈ ਨਾ, ਯੈਲੋ ਯੈਲੋ ਪਾਰਟ ਜਿਹਾ ਹੁੰਦਾ, ਤੁਸੀਂ ਵੀ ਦੇਖਿਆ ਹੋਣਾ, ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਕੱਢ ਲੈਣਾ, ਠੀਕ ਹੈ ਜੀ। ਫਿਰ ਇਸੇ ਤਰ੍ਹਾਂ ਹੀ ਕਰਕੇ ਆਪਾਂ ਲੰਬੇ ਲੰਬੇ ਪਿਆਜ਼ ਇਹਨਾਂ ਨੂੰ ਨਾ ਕੱਟ ਲਾਂਗੇ, ਲੰਬੇ ਲੰਬੇ, ਜਿਵੇਂ ਪਤਲੇ ਪਤਲੇ, ਜਿੱਦਾਂ ਦੇ ਤੁਸੀਂ ਪਸੰਦ ਕਰਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਲੰਬੇ ਲੰਬੇ ਕੱਟ ਲੈਣੇ ਆ। ਕੱਟ ਕੇ ਇਹਨਾਂ ਨੂੰ ਆਪਾਂ ਪਹਿਲਾਂ ਧੋ ਕੇ ਨਾ, ਜੇ ਚਾਹੇ ਵੈਸੇ ਕੋਸ਼ਿਸ਼ ਇਹੀ ਕਰਿਓ ਕਿ ਸਾਬਤ ਹੀ ਪਿਆਜ਼ ਪਹਿਲਾਂ ਧੋ ਲੈਣੇ ਆ। ਧੋ ਕੇ ਫਿਰ ਇਹਨਾਂ ਨੂੰ ਆਪਾਂ ਨਾ ਧੁੱਪ ਲਗਵਾਉਣੀ ਹੈ, ਠੀਕ ਹੈ ਜੀ। ਧੁੱਪ ਲਗਵਾ ਕੇ, ਕਿਉਂਕਿ ਪਾਣੀ ਵਾਲਾ ਨਹੀਂ ਹੋਣਾ ਚਾਹੀਦਾ। ਹਮੇਸ਼ਾ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਜਦੋਂ ਸਾਡਾ ਅਚਾਰ ਖਰਾਬ ਹੁੰਦਾ ਹੈ, ਹਮੇਸ਼ਾ ਹੀ ਪਾਣੀ ਨਾਲ ਹੀ ਹੁੰਦਾ ਹੈ। ਪਾਣੀ ਦਾ ਹੱਥ ਲੱਗ ਜੇ, ਆਟੇ ਦਾ ਹੱਥ ਲੱਗ ਜੇ, ਸਾਡਾ ਕੋਈ ਵੀ ਅਚਾਰ ਹੈ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਜੀ, ਸਾਡੇ ਹੱਥ ਦਾ ਅਚਾਰ ਨਹੀਂ ਰਹਿੰਦਾ, ਅਚਾਰ ਖਰਾਬ ਹੋ ਜਾਂਦਾ। ਮੇਨ ਮਕਸਦ ਇਹੀ ਹੁੰਦਾ ਹੈ ਕਿ ਸਾਡੇ ਅਚਾਰ ਨੂੰ ਜਾਂ ਤਾਂ ਆਟੇ ਦਾ ਹੱਥ ਲੱਗਾ ਹੁੰਦਾ ਜਾਂ ਪਾਣੀ ਦਾ ਹੱਥ ਲੱਗਾ ਹੁੰਦਾ, ਤਦ ਸਾਡਾ ਅਚਾਰ ਖਰਾਬ ਹੁੰਦਾ, ਠੀਕ ਹੈ ਜੀ। ਆ ਲਓ ਜੀ, ਹੁਣ ਆਪਾਂ ਇਹਨਾਂ ਨੂੰ ਇਦਾਂ ਸਾਰਿਆਂ ਨੂੰ ਲੰਬੇ ਲੰਬੇ ਬਿਲਕੁਲ ਕੱਟ ਲੈਣੇ ਆ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹਦੇ ਵਿੱਚ ਲਸਣ ਪਾਣਾ ਤੇ ਤੁਸੀਂ ਪਾ ਸਕਦੇ ਹੋ, ਜੇਕਰ ਤੁਹਾਡਾ ਨਹੀਂ ਮਨ ਹੈ ਤੇ ਨਹੀਂ। ਮੈਂ ਤੇ ਅਚਾਰ ਇਹਦੇ ਵਿੱਚ ਲਸਣ ਪਾਵਾਂਗੀ, ਠੀਕ ਹੈ ਜੀ। ਲਸਣ ਤੇ ਪਿਆਜ਼ ਦਾ ਅਚਾਰ ਬਹੁਤ ਹੀ ਸਵਾਦ ਬਣਦਾ ਤੇ ਹਮੇਸ਼ਾ ਇਹ ਬਾਏ ਵੀ ਨਹੀਂ ਕਰਦਾ। ਜਿਹੜਾ ਲਸਣ ਦਾ ਅਚਾਰ ਹੁੰਦਾ ਨਾ, ਇਹ ਬਾਈ ਲਈ ਸਪੈਸ਼ਲ ਬਹੁਤ ਵਧੀਆ ਹੁੰਦਾ। ਜਿਵੇਂ ਹੀ ਹੁਣ ਆਪਣਾ ਮੌਸਮ ਬਦਲ ਰਿਹਾ, ਇਹ ਆਪਾਂ ਨੂੰ ਹੁਣ ਜਿਵੇਂ ਸਲਾਦ ਦੇ ਤੌਰ ਤੇ ਤਾਂ ਆਪਾਂ ਤੁਹਾਨੂੰ ਤੁਸੀਂ ਦੇਖਦੇ ਹੀ ਹੋ ਕਿ ਪਿਆਜ਼ ਆਪਾਂ ਖਾਂਦੇ ਆ। ਤੇ ਇਹ ਪਿਆਜ਼ ਆਪਾਂ ਇਦਾਂ ਕੱਟ ਕੇ, ਠੀਕ ਹੈ ਜੀ, ਪਹਿਲਾਂ ਹੀ ਵਾਸ਼ ਕਰ ਲੈਣੇ ਨੇ, ਸਾਬਤ ਧੋ ਲੈਣੇ ਨੇ, ਠੀਕ ਹੈ। ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ, ਗਿੱਲੇ ਬਾਅਦ ਚੋਂ ਨਹੀਂ ਕਰਨੇ ਹੈਗੇ। ਫਿਰ ਇਹਨਾਂ ਨੂੰ ਧੁੱਪੇ, ਮਤਲਬ ਸਾਬਤ ਨੂੰ ਕਰਕੇ ਜ਼ਰੂਰ ਇੱਕ ਵਾਰੀ ਧੁੱਪ ਦੇ ਵਿੱਚ ਰੱਖ ਲਿਓ। ਤੇ ਕਿਉਂਕਿ ਕਈ ਵਾਰੀ ਆਪਾਂ ਵਹਿਮ ਦੇ ਮਾਰੋਂ ਧੋਂਦੇ ਆ, ਕਈ ਤੇ ਨਹੀਂ ਧੋਂਦੇ ਹੈਗੇ, ਪਰ ਮੈਨੂੰ ਹੁੰਦਾ ਕਿ ਧੋ ਬਣਾ ਕੇ ਸਾਫ਼ ਸੁਥਰੀ ਹੀ ਚੀਜ਼ ਹੋਵੇ, ਠੀਕ ਹੈ ਜੀ। ਤੇ ਲੋ ਜੀ, ਹੁਣ ਇਹਨੂੰ ਆਪਾਂ ਕੱਟ ਲਿਆ। ਹੁਣ ਇਹਨੂੰ ਆਪਾਂ ਹੁਣ ਕਿਸ ਤਰ੍ਹਾਂ ਕਰਾਂਗੇ, ਮੈਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ।
ਤੇ ਲਓ ਜੀ, ਆ ਦੇਖੋ ਜੀ, ਆਪਾਂ ਪਿਆਜ਼ ਕੱਟ ਲਏ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ, ਠੀਕ ਹੈ, ਲਸਣ ਤੇ ਅਦਰਕ ਨੂੰ। ਜੇਕਰ ਤੁਸੀਂ ਚਾਹੋ ਕੱਲੇ ਪਿਆਜ਼ਾਂ ਦਾ ਵੀ ਪਾ ਸਕਦੇ ਹੋ ਅਚਾਰ ਤੇ ਕੱਲੇ ਲਸਣ ਦਾ ਵੀ, ਤੇ ਮੈਂ ਮਿਕਸ ਕਰਕੇ ਪਾਣ ਲੱਗੀ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਕਿਉਂ ਨਾ ਵੀਡੀਓ ਸ਼ੇਅਰ ਕਰਾਂ, ਠੀਕ ਹੈ ਜੀ। ਬਹੁਤ ਸਾਰੀਆਂ ਭੈਣਾਂ ਦੇ ਫਿਰ ਕਮੈਂਟ ਹੁੰਦੇ ਆ, ਜੋ ਵੀ ਹੁੰਦਾ, ਮੈਂ ਹਮੇਸ਼ਾ ਡੇਲੀ ਰੂਟੀਨ 'ਚ ਜੋ ਵੀ ਕਰਦੀ ਆ, ਹਮੇਸ਼ਾ ਆਪਣੇ ਕੰਮ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹੁੰਦੀ ਆ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਤੁਸੀਂ ਪਤਾ ਕੀ ਪਾਣਾ ਇਹਦੇ ਵਿੱਚ? ਨਮਕ ਪਾ ਦੇਣਾ। ਸਭ ਤੋਂ ਪਹਿਲਾਂ ਤੁਸੀਂ ਨਮਕ ਜ਼ਰੂਰ ਪਾ ਕੇ ਇਹਨੂੰ ਹਿਲਾ ਦੇਣਾ, ਠੀਕ ਹੈ ਜੀ। ਚਾਹੇ ਤੁਸੀਂ ਚਮਚ ਨਾਲ ਹਿਲਾ ਦਿਓ, ਚਾਹੇ ਤੁਸੀਂ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਸਾਰਾ ਨਮਕ ਲੱਗ ਜੇ, ਤਾਂ ਕਿ ਦੇਖਿਓ ਜਿਹੜਾ ਪਿਆਜ਼ਾਂ ਦਾ ਪਾਣੀ ਹੋਏਗਾ ਨਾ, ਇੱਕਦਮ ਛੱਡ ਦੇਣਗੇ। ਪਹਿਲਾਂ ਪਾਣੀ ਜਿਹੜਾ ਨਿਕਲ ਜਾਏਗਾ ਨਾ, ਤੇ ਇਹ ਅਚਾਰ ਸਾਡਾ ਫਿਰ ਖਰਾਬ ਨਹੀਂ ਹੁੰਦਾ, ਮੇਨ ਇਹ ਚੀਜ਼ ਹੁੰਦੀ ਏ। ਹੁਣ ਆਪਾਂ ਇਹਨੂੰ ਥੋੜੀ ਦੇਰ ਲਈ 1-2 ਘੰਟੇ ਨਾ ਪਹਿਲਾਂ ਹੀ ਰੱਖ ਦਾਂਗੇ ਨਮਕ ਲਗਾ ਕੇ, ਠੀਕ ਹੈ। ਇਹਨੂੰ ਢੱਕ ਕੇ ਆਪਾਂ ਰੱਖ ਦੇਣੇ, ਤਦ ਤੱਕ ਆਪਾਂ ਆਪਣੇ ਕੰਮ ਦੂਸਰੇ ਨਿਬੇੜ ਲਾਂਗੇ। ਤੇ ਮੈਂ ਤਾਂ ਹਮੇਸ਼ਾ ਹੁਣ ਜਿਵੇਂ ਗਾਜਰਾਂ, ਮੂਲੀਆਂ ਚੀਜ਼ਾਂ ਚੱਲ ਗਈਆਂ ਨੇ, ਇਹ ਚੀਜ਼ਾਂ ਦਾ ਅਚਾਰ ਵਗੈਰਾ ਕੁਝ ਵੀ ਬਣਾਓ ਤੇ ਜਿਹੜੇ ਜਿਹੜੇ ਤਰੀਕੇ ਨਾਲ ਬਣਾਉਂਦੀ ਰਹੂੰਗੀ, ਤੁਹਾਡੇ ਨਾਲ ਹਮੇਸ਼ਾ ਵੀਡੀਓ ਉਸੇ ਤਰ੍ਹਾਂ ਸ਼ੇਅਰ ਕਰਦੀ ਰਹੂੰਗੀ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹਨੂੰ ਆਪਾਂ ਰੱਖ ਦਿੰਦੇ ਹਾਂ। ਦੇਖਿਓ ਜਿਹੜਾ ਪਿਆਜ਼ਾਂ ਦਾ ਸਾਰਾ ਪਾਣੀ ਨਿਕਲ ਜਾਏਗਾ ਤੇ ਬਾਅਦ ਚੋਂ ਆਪਾਂ ਜਿਸ ਤਰ੍ਹਾਂ ਵੀ ਮੈਂ ਪਾਉਂਗੀ, ਜੋ ਜੋ ਇਹਦੇ ਵਿੱਚ ਮਟੀਰੀਅਲ ਪਾਉਂਗੀ, ਸਾਰੀ ਇੱਕ ਇੱਕ ਚੀਜ਼ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਠੀਕ ਹੈ ਜੀ। ਤੇ ਲਓ ਗਾਇਜ਼, ਆ ਦੇਖੋ ਆਪਾਂ ਪਿਆਜ਼ ਆਪਾਂ ਰੱਖ ਦਿੱਤੇ ਸੀ ਨਾ, ਤੇ ਆ ਦੇਖੋ ਤੁਸੀਂ ਥੋੜੀ ਦੇਰ ਬਾਅਦ ਦੇਖੋ ਕਿ ਇਹਨਾਂ ਦਾ ਨਾ ਪਾਣੀ ਛੱਡ ਜਾਂਦੇ ਆ ਪਿਆਜ਼, ਠੀਕ ਹੈ ਜੀ। ਹੁਣ ਆਪਾਂ ਇਹਨਾਂ ਦਾ ਨਾ ਪਾਣੀ ਕੱਢ ਲਾਂਗੇ। ਇਹ ਪਿਆਜ਼ਾਂ ਦਾ ਨਾ ਪਾਣੀ ਆਪਾਂ ਬਿਲਕੁਲ ਕਿਸੇ ਭਾਂਡੇ ਦੇ ਵਿੱਚ ਕੱਢ ਲਾਂਗੇ। ਆ ਦੇਖ ਲਓ ਤੁਸੀਂ ਕਿੰਨਾ ਪਾਣੀ ਨਿਕਲ ਜਾਂਦਾ ਨੇ, ਪਾਣੀ ਛੱਡ ਜਾਂਦੇ ਆ ਪਿਆਜ਼। ਆ ਦੇਖੋ, ਪਾਣੀ ਆਪਾਂ ਬਿਲਕੁਲ ਕੱਢ ਲੈਣਾ, ਠੀਕ ਹੈ ਜੀ। ਸਾਰਾ ਚੰਗੀ ਤਰ੍ਹਾਂ ਪਾਣੀ ਆਪਾਂ ਬਿਲਕੁਲ ਕੱਢ ਕੇ ਤੇ ਹੁਣ ਇਹਦੇ ਵਿੱਚ ਆਪਾਂ ਕੀ ਕੁਝ ਮਿਲਾਣਾ ਮੈਂ ਤੁਹਾਨੂੰ ਉਹ ਵੀ ਦੱਸੂੰਗੀ, ਠੀਕ ਹੈ। ਇਹਦਾ ਮਸਾਲਾ ਕੀ ਕੁਝ ਲੈਣਾ ਤੁਹਾਨੂੰ ਉਹ ਵੀ ਦੱਸੂੰਗੀ। ਇਹ ਪਿਆਜ਼ਾਂ ਦਾ ਪਾਣੀ ਬਹੁਤ ਵਧੀਆ ਚੀਜ਼ ਹੈ। ਜੇਕਰ ਤੁਸੀਂ ਇਹਨੂੰ ਸਰੋਂ ਦੇ ਤੇਲ ਦੇ ਵਿੱਚ ਮਿਲਾ ਕੇ ਨਾ ਆਪਣੇ ਵਾਲਾਂ ਤੇ ਮਾਲਿਸ਼ ਕਰਦੇ ਹੋ, ਤੁਹਾਡੇ ਬਹੁਤ ਫਾਇਦੇਮੰਦ ਹੁੰਦੀ ਹੈ, ਠੀਕ ਹੈ ਜੀ। ਤੇ ਲਓ ਜੀ, ਇਹਦੇ ਵਿੱਚ ਆਪਾਂ ਹੁਣ ਮਸਾਲੇ ਪਾਣੇ ਆ ਜਿਹੜੇ ਸੁੱਕੇ ਸੁੱਕੇ ਮਸਾਲੇ ਆ। ਦੇਖੋ ਜੀ, ਆਪਾਂ ਕੀ ਕੁਝ ਲੈ ਲਿਆ। ਅੱਧਾ ਅੱਧਾ ਚਮਚ ਲਿਆ, ਕਿਉਂਕਿ ਮੇਰੇ ਕੋਲ ਪਿਆਜ਼ਾਂ ਦਾ ਅਚਾਰ ਥੋੜਾ ਜਿਹਾ ਹੀ ਪਾਣਾ ਸੀ ਮੈਂ। ਅੱਧਾ ਚਮਚ ਮੈਂ ਜੀਰਾ ਲੈ ਲਿਆ, ਅੱਧਾ ਹੀ ਚਮਚ ਮੈਂ ਮੇਥੀ ਲੈ ਲਈ, ਅੱਧਾ ਚਮਚ ਮੈਂ ਧਨੀਆ ਲੈ ਲਿਆ ਤੇ ਇਹ ਲੈ ਲਈ ਜੀ ਮੈਂ ਕਲੌਂਜੀ ਤੇ ਇੱਕ ਚਮਚ ਮੈਂ ਸੌਂਫ ਦਾ ਲੈ ਲਿਆ। ਸੌਂਫ ਦੇ ਨਾਲ ਫਲੇਵਰ ਵਧੀਆ ਜਾਂਦਾ। ਬਾਕੀ ਮਸਾਲੇ ਕੀ ਕੁਝ ਪਾਉਂਗੀ, ਪਹਿਲਾਂ ਇਹਨਾਂ ਨੂੰ ਮੈਂ ਹਲਕਾ ਜਿਹਾ, ਤੁਸੀਂ ਜੇਕਰ ਲੱਗਦਾ ਨਾ ਤੁਹਾਨੂੰ ਥੋੜੇ ਸਿੱਲੇ ਪਾਣੇ ਤਾਂ ਹਲਕਾ ਜਿਹਾ ਇਹਨਾਂ ਨੂੰ ਨਾ ਤੁਸੀਂ ਰੋਸਟ ਕਰ ਲਿਓ, ਮਤਲਬ ਤਵੇ ਤੇ ਜਾਂ ਕਿਸੇ ਤੇ ਤੁਸੀਂ ਇਹਨੂੰ ਕਰ ਲੈਣਾ, ਗਰਮ ਕਰ ਲੈਣਾ, ਫਿਰ ਇਹ ਪੀਸਣ ਦੇ ਵਿੱਚ ਨਾ ਦਿੱਕਤ ਨਹੀਂ ਦਿੰਦੇ ਹੈਗੇ, ਠੀਕ ਹੈ ਜੀ। ਇਹਨੂੰ ਆਪਾਂ ਹਲਕਾ ਹਲਕਾ ਜਿਹਾ ਪਹਿਲਾਂ ਗਰਮ ਕਰ ਲੈਂਦੇ ਆ। ਤੇ ਲੋ ਜੀ, ਹਲਕਾ ਜਿਹਾ ਆਪਾਂ ਇਹਨਾਂ ਨੂੰ ਗਰਮ ਕਰ ਲੈਂਦੇ ਆ ਤਵੇ ਤੇ। ਤਵਾ, ਇੱਕ ਚੀਜ਼ ਦਾ ਧਿਆਨ ਰੱਖਿਓ, ਤਵਾ ਰੋਟੀ ਵਾਲਾ ਨਹੀਂ ਹੋਣਾ ਚਾਹੀਦਾ, ਸਾਫ਼ ਸੁਥਰਾ ਤਵਾ ਹੋਣਾ ਚਾਹੀਦਾ, ਠੀਕ ਹੈ। ਲੋ ਜੀ, ਆਪਾਂ ਇੱਥੇ ਪਾ ਲਈ ਪਹਿਲਾਂ ਮੇਥੀ, ਜੀਰਾ ਧਨੀਆ ਵੀ ਵਿੱਚੇ ਪਾ ਲੈਣਾ। ਇਹ ਸਾਰੇ ਮਸਾਲੇ ਆਪਾਂ ਇੱਕੋ ਵਾਰੀ ਕਰ ਲੈਣੇ ਆ, ਠੀਕ ਹੈ ਜੀ। ਕਲੌਂਜੀ ਨਹੀਂ ਵਿੱਚ ਪਾਣੀ ਹੈਗੀ, ਕਲੌਂਜੀ ਆਪਾਂ ਬਾਅਦ ਚੋਂ ਪਾਵਾਂਗੇ। ਹਲਕੀ ਜਿਹੀ ਸੌਂਫ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਹਲਕਾ ਜਿਹਾ ਰੋਸਟ ਕਰਕੇ ਫਿਰ ਇਹਨਾਂ ਨੂੰ ਆਪਾਂ ਬਿਲਕੁਲ ਗ੍ਰਾਈਂਡ ਕਰ ਲਾਂਗੇ, ਦਰਦਰਾ ਜਿਹਨੂੰ ਆਪਾਂ ਬੋਲਦੇ ਹਾਂ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹਨੂੰ ਆਪਾਂ ਪਾ ਲਾਂਗੇ ਆਪਣੇ ਗ੍ਰਾਈਂਡਰ ਜਾਰ ਦੇ ਵਿੱਚ, ਠੀਕ ਹੈ। ਸਿਰਫ ਆਪਾਂ ਇੱਕ ਹੀ ਗੇੜਾ ਦਵਾਣਾ ਤਾਂ ਕਿ ਦਰਦਰਾ ਜਿਹਾ ਹੋ ਜਾਏ, ਆਪਾਂ ਜ਼ਿਆਦਾ ਬਰੀਕ ਨਹੀਂ ਕਰਨਾ ਹੈਗਾ ਇਹਨੂੰ, ਠੀਕ ਹੈ ਜੀ। ਇਹ ਚੀਜ਼ ਦਾ ਧਿਆਨ ਰੱਖਿਓ ਤੁਸੀਂ। ਤੇ ਲਓ ਜੀ, ਆ ਦੇਖੋ, ਦਰਦਰਾ ਕਰ ਲਿਆ, ਜਿਵੇਂ ਆਪਾਂ ਦਰਦਰਾ ਕਹਿੰਦੇ ਆ ਨਾ, ਉਹ ਕਰ ਲਿਆ ਮੈਂ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਕਿੱਦਾਂ ਆਪਾਂ ਅਚਾਰ ਪਾਣਾ, ਉਹ ਤੁਹਾਡੇ ਨਾਲ ਮੈਂ ਸਾਰੀ ਰੈਸਿਪੀ ਸ਼ੇਅਰ ਕਰਾਂਗੀ। ਇੱਧਰ ਆਪਾਂ ਕੜਾਹੀ ਧਰ ਲਈਏ, ਠੀਕ ਹੈ। ਹਲਕਾ ਜਿਹਾ ਆਪਾਂ ਧਰਨਾ ਤੇਲ, ਤੇਲ ਧਰ ਲੈਣਾ, ਠੀਕ ਹੈ। ਸਰੋਂ ਦਾ ਤੇਲ ਤੁਸੀਂ ਪਾ ਲੈਣਾ, ਜ਼ਿਆਦਾ ਨਹੀਂ ਪਾਣਾ, ਬਸ ਇੱਕ ਕੜਛੀ ਤੇਲ ਦੀ ਪਾਣੀ ਹੈ, ਠੀਕ ਹੈ ਜੀ। ਇਹਦੇ 'ਚ ਆਪਾਂ ਤੇਲ ਪਾ ਲਿਆ। ਹੁਣ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਤੇ ਫਿਰ ਇਹਦੇ ਵਿੱਚ ਬਿਲਕੁਲ ਗਰਮ ਹੋ ਗਿਆ, ਠੀਕ ਹੈ ਜੀ। ਐਨ ਵਧੀਆ ਤਰ੍ਹਾਂ ਆਪਾਂ ਇਹਨੂੰ ਧੂੰਆਂ ਛਡਵਾ ਲੈਣਾ, ਠੀਕ ਹੈ ਜੀ, ਜਿਵੇਂ ਅਚਾਰ ਸਾੜ ਲੈਂਦੇ ਆ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚ ਰਾਈ ਦਾ ਪਾ ਕੇ ਗੈਸ ਬਿਲਕੁਲ ਆਪਾਂ ਬੰਦ ਕਰ ਦਾਂਗੇ। ਤੇ ਲਓ ਜੀ, ਇੱਧਰ ਆਪਣੇ ਹੁਣ ਆਪਣਾ ਸਾਰਾ ਮਟੀਰੀਅਲ ਤਿਆਰ ਹੋ ਗਿਆ, ਠੀਕ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਜੀ, ਹੁਣ ਗਰਮ ਹੋ ਗਿਆ ਸਾਡਾ ਤੇਲ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਨਮਕ ਪਾ ਦੇਣਾ। ਨਮਕ ਤੁਸੀਂ ਥੋੜਾ ਪਾਇਓ ਕਿਉਂਕਿ ਆਪਾਂ ਪਹਿਲਾਂ ਪਾਣੀ ਪਾ ਲਈ ਛੱਡ, ਮਤਲਬ ਰੱਖਿਆ ਸੀ ਨਾ ਕਿ ਪਾਣੀ ਛੱਡ ਜਾਏਗਾ, ਇਸ ਕਰਕੇ ਆਪਾਂ ਨਮਕ ਹਿਸਾਬ ਦਾ ਪਾਇਓ, ਠੀਕ ਹੈ। ਜੇਕਰ ਤੁਸੀਂ ਮਿਰਚਾਂ ਚਾਹੁੰਦੇ ਹੋ ਤੇ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ। ਲਓ ਜੀ, ਲਾਲ ਮਿਰਚ ਪਾਤੀ। ਹੁਣ ਇਹਦੇ ਵਿੱਚ ਤੀਜੀ ਚੀਜ਼ ਆਪਾਂ ਪਾਤੀ ਜੀ ਹਲਦੀ। ਹਲਦੀ ਵੀ ਇਸੇ ਤਰ੍ਹਾਂ ਹੀ ਪਾ ਦੇਣੀ ਹੈ, ਠੀਕ ਹੈ, ਥੋੜੀ ਪਾਣੀ ਹਲਦੀ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਕਾਲੀ ਮਿਰਚ। ਕਾਲੀ ਮਿਰਚ ਦੇ ਨਾਲ ਨਾ ਟੇਸਟ ਬਹੁਤ ਵਧੀਆ ਆਂਦਾ ਹੈ। ਤੇ ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕਲੌਂਜੀ। ਕਲੌਂਜੀ ਵੀ ਪਾ ਸਕਦੇ ਹਾਂ, ਠੀਕ ਹੈ ਜੀ। ਕਲੌਂਜੀ ਦੇ ਨਾਲ ਕਹਿੰਦੇ ਹੁੰਦੇ ਨਾ ਅਚਾਰ ਦੇ ਵਿੱਚ ਕਲੌਂਜੀ, ਜਿਵੇਂ ਆਪਾਂ ਅੰਬ ਦਾ ਅਚਾਰ ਦਾ ਮਸਾਲਾ ਪਾਉਂਦੇ ਆ, ਇਸ ਤਰ੍ਹਾਂ ਪਾਣਾ ਹੈ, ਠੀਕ ਹੈ। ਹੁਣ ਆਪਾਂ ਜਿਹੜਾ ਮਸਾਲਾ ਪੀਸ ਕੇ ਰੱਖਿਆ ਸੀ ਨਾ, ਜਿਹੜਾ ਦਰਦਰਾ ਜਿਹਾ ਆਪਾਂ ਕੀਤਾ ਸੀ ਮਸਾਲਾ, ਤੇ ਆ ਲਓ ਜੀ, ਇਹ ਵਾਲਾ ਮਸਾਲਾ ਆਪਾਂ ਪੀਸਿਆ ਹੋਇਆ ਸੀ ਦਰਦਰਾ। ਹੁਣ ਆਪਾਂ ਇਸੇ ਤਰ੍ਹਾਂ ਹੀ ਇਹਦੇ ਵਿੱਚ ਇਹ ਵਾਲਾ ਮਸਾਲਾ ਮੇਥੀ, ਧਨੀਆ, ਸੌਂਫ ਵਾਲਾ ਪਾ ਦੇਣਾ ਅੰਦਾਜ਼ੇ ਅਨੁਸਾਰ, ਠੀਕ ਹੈ ਜੀ। ਹੁਣ ਆਪਾਂ ਪਾ ਦੇਣਾ ਜੀ ਜਿਹੜਾ ਤੇਲ ਆਪਾਂ ਰਾਈ ਸਾੜੀ ਹੈ, ਇਹਦੇ ਵਿੱਚ ਹੀ ਪਾ ਦੇਣਾ। ਲਓ ਜੀ, ਤੇ ਲਓ ਜੀ, ਹੁਣ ਇਹਨੂੰ ਆਪਾਂ ਕਰ ਦਾਂਗੇ ਜੀ ਵਧੀਆ ਤਰੀਕੇ ਨਾਲ ਮਿਕਸ ਕਰ ਦੇਣਾ ਤੁਸੀਂ। ਤੁਸੀਂ ਪਿਆਜ਼ ਤੇ ਲਸਣ ਦਾ ਅਚਾਰ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਤੇ ਬਹੁਤ ਟੇਸਟੀ ਹੀ, ਮਤਲਬ ਜ਼ਿਆਦਾ ਹੀ ਵਧੀਆ ਬਣਦਾ ਹੈ। ਇਹਨੂੰ ਆਪਾਂ ਸਲਾਦ ਦੇ ਤੌਰ ਤੇ ਵੀ ਖਾ ਸਕਦੇ ਹਾਂ ਤੇ ਵੈਸੇ ਵੀ ਆਪਾਂ ਇਹਨੂੰ ਖਾ ਸਕਦੇ ਹਾਂ, ਠੀਕ ਹੈ ਜੀ।
ਤੇ ਜੇਕਰ ਤੁਸੀਂ ਚਾਹੋ ਤੇ ਇਹਦੇ ਵਿੱਚ ਨਾ ਦੇਗੀ ਮਿਰਚ ਵੀ ਪਾ ਸਕਦੇ ਹੋ, ਰੰਗਤ ਲਿਆਣੀ ਹੈ ਜੇਕਰ ਤੁਸੀਂ ਤਾਂ, ਠੀਕ ਹੈ ਜੀ। ਆਹ ਲਓ ਜੀ, ਹੁਣ ਆਪਾਂ ਇਹਦੇ ਵਿੱਚ ਹੁਣ 1 ਚਮਚ ਆਪਾਂ, 1 ਜਾਂ 2 ਚਮਚ ਆਪਾਂ ਤੁਸੀਂ ਇਹਦੇ ਵਿੱਚ ਪਾਣਾ ਜੀ, ਜੇ ਕਿ ਤੁਹਾਡਾ ਅਚਾਰ ਤੁਹਾਨੂੰ ਲੱਗਦਾ ਖਰਾਬ ਹੁੰਦਾ ਤੇ ਸਿਰਕੇ ਦਾ ਪਾ ਦੇਣਾ। ਲਓ ਜੀ, 2 ਚਮਚ ਮੈਂ ਇਹਦੇ 'ਚ ਸਿਰਕਾ ਪਾ ਰਹੀ ਹਾਂ, ਠੀਕ ਹੈ ਜੀ। ਆਹ ਲਓ ਜੀ, ਸਿਰਕਾ ਪਾ ਦੇਣਾ, ਇਹਦੇ ਨਾਲ ਵੀ ਟੇਸਟ ਵਧੀਆ ਆਏਗਾ ਤੁਹਾਡਾ, ਇਹ ਬਿਲਕੁਲ ਵੀ ਅਚਾਰ ਤੁਹਾਡਾ ਖਰਾਬ ਨਹੀਂ ਹੋਏਗਾ। ਤੇ ਹੁਣ ਆਪਾਂ ਜੇਕਰ ਤੁਸੀਂ ਚਾਹੋ ਤੇ ਦੇਗੀ ਮਿਰਚ ਪਾ ਸਕਦੇ ਹੋ, ਜੇ ਤੁਹਾਡੀ ਇੱਛਾ ਨਹੀਂ ਹੈ ਤੇ ਨਾ ਪਾਓ, ਉਹ ਤੁਹਾਡੀ ਆਪ ਦੀ ਇੱਛਾ, ਠੀਕ ਹੈ ਜੀ। ਤੇ ਲਓ ਜੀ, ਆ ਦੇਖੋ ਹਨਾ, ਵਧੀਆ ਤਰੀਕੇ ਨਾਲ ਤੁਸੀਂ ਇਸੇ ਤਰ੍ਹਾਂ ਹੀ ਆਪਣਾ ਅਚਾਰ ਬਿਲਕੁਲ ਬਣਾ ਸਕਦੇ ਹੋ ਪਿਆਜ਼ਾਂ ਦਾ ਤੇ ਲਸਣ ਦਾ, ਠੀਕ ਹੈ। ਜੇਕਰ ਤੁਸੀਂ ਇਹਦੇ ਵਿੱਚ ਚਾਹੋ ਨਾ ਤੇ ਤੁਸੀਂ ਹਰੀਆਂ ਮਿਰਚਾਂ ਵੀ ਪਾ ਸਕਦੇ ਹੋ ਕੱਟ ਕੇ, ਲੰਬੀਆਂ ਲੰਬੀਆਂ ਨਾ ਹਰੀਆਂ ਮਿਰਚਾਂ ਕੱਟ ਕੇ ਪਾ ਲਿਓ, ਉਹਦੇ ਨਾਲ ਵੀ ਵਧੀਆ ਰਹੇਗਾ। ਇਹ ਅਚਾਰ ਨੂੰ ਤੁਸੀਂ ਸਿਰਫ ਰੱਖਣਾ ਜਾਂ ਤਾਂ ਕੰਚ ਦੇ ਜਾਰ ਦੇ ਵਿੱਚ ਜ਼ਿਆਦਾਤਰ ਰੱਖੋਗੇ ਤੇ ਬੈਸਟ ਰਹੇਗਾ। ਸਿਰਕਾ ਪਾਉਣ ਦਾ ਮੇਨ, ਸਿਰਕਾ ਤੇ ਨਮਕ ਹੈ ਜਿਹੜਾ ਸਾਡੇ ਅਚਾਰ ਨੂੰ ਬਚਾਉਂਦਾ, ਠੀਕ ਹੈ ਜੀ। ਜਿਨ੍ਹਾਂ ਦਾ ਅਚਾਰ ਤਾਂ ਵੀ ਨਹੀਂ ਬਚਦਾ, ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦੀ ਹਾਂ। ਕਈਆਂ ਭੈਣਾਂ ਦਾ ਕਮੈਂਟ ਹੁੰਦਾ ਕਿ ਸਾਡੇ ਹੱਥ ਦਾ ਅਚਾਰ ਨਹੀਂ ਰਹਿੰਦਾ। ਬਹੁਤ ਸਾਰਿਆਂ ਮੈਂ ਕਈਆਂ ਕੋਲੋਂ ਸੁਣਿਆ ਕਿ ਸਾਡੇ ਹੱਥ ਦਾ ਨਾ ਅਚਾਰ ਨਹੀਂ ਰਹਿੰਦਾ ਹੈਗਾ। ਤੇ ਇੱਕ ਨਾ ਉਹਦੇ ਕੋਲੋਂ, ਜਿਹੜੇ ਕਰਿਆਨੇ ਵਾਲੇ ਕੋਲੋਂ ਜਾ ਕੇ ਤੁਸੀਂ ਕਹਿ ਦਿਓ, ਨਾਮ ਕੁਝ ਯਾਦ ਨਹੀਂ ਹੈਗਾ ਮੇਰਾ ਉਸ ਮਤਲਬ ਡੱਬੀ ਦਾ, ਉਹ ਥੋੜੀ ਜਿਹੀ ਚੁਟਕੀ ਕੁ ਅਚਾਰ ਦੇ ਵਿੱਚ ਪਾ ਦਿਓ, ਅਚਾਰ ਕਦੀ ਵੀ ਨਹੀਂ ਖਰਾਬ ਹੁੰਦਾ। ਮੈਂ ਪਹਿਲਾਂ ਬੜੇ ਮਤਲਬ ਸਾਲ ਪਹਿਲਾਂ ਸ਼ਾਇਦ ਪਾਇਆ ਸੀ ਅਚਾਰ, ਤੇ ਮੈਂ ਸਪੈਸ਼ਲ ਦਿਖਾਈ ਸੀ ਉਹ ਡੱਬੀ, ਕਿਉਂਕਿ ਮੈਂ ਨਾ ਕਿਸੇ ਦੇ ਸਾਡੇ ਰਿਸ਼ਤੇਦਾਰੀ 'ਚ ਦੱਸਿਆ ਸੀ ਸਾਨੂੰ, ਉਹ ਗੋਭੀ ਗਾਜਰਾਂ ਦਾ ਅਚਾਰ ਪਾਉਂਦੇ ਨੇ, ਕਹਿੰਦੇ ਅਸੀਂ ਪਾ ਦਿੰਦੇ ਹੁੰਦੇ ਉਹਦੇ ਵਿੱਚ, ਉਹ ਸਾਲ ਤੱਕ ਸਾਡਾ ਅਚਾਰ ਨਹੀਂ ਖਰਾਬ ਹੁੰਦਾ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਜੀ ਮੈਂ ਤੇ ਹਮੇਸ਼ਾ ਇਦਾਂ ਹੀ ਪਾਉਂਦੀ ਹਾਂ, ਕਦੀ ਨਹੀਂ ਵੀ ਪਾਇਆ, ਨਹੀਂ ਤੇ ਮੈਂ ਤੁਹਾਨੂੰ ਡੱਬੀ ਜ਼ਰੂਰ ਦਿਖਾਉਂਦੀ। ਕਰਿਆਨੇ ਵਾਲੇ ਕੋਲ ਜਾ ਕੇ ਪੁੱਛ ਲਿਓ ਤੁਸੀਂ ਕਿ ਉਹ ਡੱਬੀ ਦਾ ਨਾਮ ਜੇਕਰ ਹੋਇਆ ਨਾ, ਤੇ ਮੈਂ ਤੁਹਾਨੂੰ ਡੱਬੀ ਦਾ ਨਾਮ ਜ਼ਰੂਰ ਦੱਸੂੰਗੀ, ਠੀਕ ਹੈ ਜੀ। ਉਹਦੇ ਡੱਬੀ ਦਾ ਕੀ ਅਚਾਰ ਦਾ ਨਾਮ ਹੈ, ਕੁਝ ਯਾਦ ਨਹੀਂ ਹੈਗਾ ਮੇਰੇ। ਤੇ ਬਾਕੀ ਮੈਂ ਤਾਂ ਹਮੇਸ਼ਾ ਮੇਰੇ ਜਿਹੜੇ ਤਰੀਕੇ ਹੁੰਦੇ, ਮੈਂ ਮਿਰਚ ਦਾ ਪਾਵਾਂ, ਗਾਜਰਾਂ ਦਾ ਪਾਵਾਂ, ਗੋਭੀ ਦਾ ਪਾਵਾਂ, ਕਿਸੇ ਵੀ ਚੀਜ਼ ਦਾ, ਹੁਣ ਸਰਦੀਆਂ ਦੇ ਵਿੱਚ ਆਪਾਂ ਅਚਾਰ ਪਾਵਾਂਗੇ, ਮੇਰੇ ਸਾਰੇ ਸਿੰਪਲ ਤਰੀਕੇ ਹੁੰਦੇ ਆ ਤੇ ਬਹੁਤ ਸੋਹਣਾ ਅਚਾਰ ਚੱਲਦਾ। ਦੇਖੋ ਜੀ, ਜੇਕਰ ਤੁਹਾਨੂੰ ਵਧੀਆ ਲੱਗਿਆ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਮੇਰਾ ਇਹਦਾ ਪਿਆਜ਼ ਲਸਣ ਵਾਲਾ ਅਚਾਰ ਕਿੱਦਾਂ ਦਾ ਲੱਗਿਆ। ਬਹੁਤ ਟੇਸਟੀ ਬਣਦਾ। ਤੁਹਾਨੂੰ ਪਤਾ ਜਿਹੜਾ ਆਪਾਂ ਜੇਕਰ ਪਾਣਾ ਚਾਹੋ ਨਾ ਤੁਸੀਂ ਇਹਦੇ ਵਿੱਚ ਅਮਚੂਰ ਵੀ ਪਾ ਸਕਦੇ ਹੋ ਸਿਰਕੇ ਦੀ ਜਗ੍ਹਾ, ਤੇ ਉਹ ਵੀ ਬੈਸਟ ਰਹੇਗਾ। ਬਾਕੀ ਬਣਾਇਓ ਤੇ ਕਮੈਂਟਾਂ ਜ਼ਰੂਰ ਦੱਸਿਓ, ਤੁਹਾਨੂੰ ਦੱਸਿਓ ਮੈਨੂੰ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਜਿਨ੍ਹਾਂ ਦੇ ਗੋਡੇ ਵਗੈਰਾ ਦੁਖਦੇ ਨੇ ਤੇ ਉਹ ਲਸਣ ਦਾ ਅਚਾਰ ਉਹਨਾਂ ਲਈ ਬਹੁਤ ਵਧੀਆ ਹੁੰਦਾ, ਵਾਏ ਵਾਦੀ ਵੀ ਦੂਰ ਕਰਦਾ ਤੇ ਬਹੁਤ ਅੱਛਾ ਹੁੰਦਾ। ਇਸੇ ਤਰ੍ਹਾਂ ਹੀ ਬਸ ਇੱਕ ਦੋ ਦਿਨਾਂ 'ਚ ਹੀ ਤਿਆਰ ਹੋ ਜਾਂਦਾ, ਇੱਕ ਜ਼ਿਆਦਾ ਟਾਈਮ ਵੀ ਨਹੀਂ ਲੈਂਦਾ ਹੈਗਾ। ਤੇ ਤੁਸੀਂ ਇਹਨੂੰ ਬਾਹਰ ਵੀ ਰੱਖੋ ਹਫਤੇ ਤੱਕ, ਜੇ ਤੁਹਾਨੂੰ ਲੱਗਦਾ ਖਰਾਬ ਹੁੰਦਾ, ਤੁਸੀਂ ਇਹਨੂੰ ਥੋੜਾ ਬਣਾਓ, ਥੋੜਾ ਬਣਾ ਕੇ ਰੱਖ ਲਓ, ਫਰਿੱਜ ਦੇ ਵਿੱਚ ਰੱਖ ਲਓ। ਇਸੇ ਤਰ੍ਹਾਂ ਤੁਸੀਂ ਆਪਣਾ ਅਚਾਰ ਬਣਾ ਸਕਦੇ ਹੋ, ਠੀਕ ਹੈ। ਜਿਨ੍ਹਾਂ ਨੂੰ ਇਹ ਮੇਰੀ ਰੈਸਿਪੀ ਵਧੀਆ ਲੱਗੀ, ਮੈਨੂੰ ਕਮੈਂਟ ਜ਼ਰੂਰ ਕਰਕੇ ਜਾਇਓ, ਠੀਕ ਹੈ। ਵਧੀਆ ਵਧੀਆ ਕਮੈਂਟ ਕਰਿਆ ਕਰੋ। ਬਾਕੀ ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ। ਮੇਰੀ ਜੀ ਕੋਈ ਰੈਸਿਪੀ ਜੋ ਵੀ ਹੋਏਗਾ, ਉਸੇ ਤਰ੍ਹਾਂ ਤੁਹਾਡੇ ਨਾਲ ਵਲੌਗ ਸ਼ੇਅਰ ਕਰਾਂਗੇ। ਬਾਕੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਛੇ ਅੱਛੇ ਕਮੈਂਟ ਜ਼ਰੂਰ ਕਰਿਆ ਕਰੋ, ਕੌਣ ਕਿੱਥੋਂ ਜੁੜਦਾ ਮੈਨੂੰ ਦੱਸਿਆ ਕਰੋ। ਬਹੁਤ ਸਾਰੀਆਂ ਭੈਣਾਂ ਦੇ ਆਂਦੇ, ਕੋਈ ਸਪੇਨ ਤੋਂ, ਕੋਈ ਅਮਰੀਕਾ ਤੋਂ, ਕੋਈ USA ਤੋਂ, ਤੇ ਕੋਈ ਯੂਕੇ ਤੋਂ, ਸੌਰੀ। ਤੇ ਬਹੁਤ ਅੱਛਾ ਲੱਗਦਾ ਜਦੋਂ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਦੇ ਕਮੈਂਟ ਪੜ੍ਹਦੀ ਹਾਂ ਨਾ, ਮੈਨੂੰ ਬਹੁਤ ਵਧੀਆ ਲੱਗਦਾ। ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਮੈਨੂੰ ਸਪੋਰਟ ਕਰਿਆ ਕਰੋ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਮੈਂਟ ਕਿੱਦਾਂ ਦਾ ਕੰਟੈਂਟ ਵਧੀਆ ਲੱਗਦਾ, ਮੈਨੂੰ ਜ਼ਰੂਰ ਲਿਖ ਕੇ ਦੱਸਿਆ ਕਰੋ। Bye bye.